ਹਾਏ ਉਂਝ ਤੇ ਡੱਬੇ ਚੁੱਕੀ ਫਿਰਦੇ ਭਰ ਭਰ ਕੇ ਮਠਿਆਈਆਂ ਦੇ, ਓਏ ਦਿਲ ਵਿੱਚ ਇਕੱਠੀ ਜ਼ਹਿਰ ਹੈ ਕੀਤੀ, ਹਾਏ ਸਦਕੇ ਤੇਰੇ ਕਮਾਈਆਂ ਦੇ। ਓਏ ਦਿਲ ਵਿੱਚ ਇਕੱਠੀ ਜ਼ਹਿਰ ਹੈ ਕੀਤੀ, ਸਦਕੇ ਤੇਰੇ ਕਮਾਈਆਂ ਦੇ। ਓਏ ਚਿਹਰੇ ਤੇ ਚਿਹਰਾ ਲਾ ਕੇ ਕਿੰਨਾ ਆਪਣਾ ਆਪ ਲੁਕਾਵਾਂਗੇ, ਇੱਕ ਦਿਨ ਤਾਂ ਸੱਜਣਾ ਸੱਚਮੁੱਚ ਹੀ ਆਪਣੀ ਕੀਤੀ ਤੇ ਪਛਤਾਵਾਂਗੇ। ਓ ਇੱਕ ਦਿਨ ਤਾਂ ਸੱਜਣਾ ਸੱਚਮੁੱਚ ਹੀ ਆਪਣੀ ਕੀਤੀ ਤੇ ਪਛਤਾਵਾਂਗੇ। ਓ ਜਿਹੜਾ ਦਿਲ ਤੋਂ ਕੋਰਾ ਉਹਨੇ ਪ੍ਰੇਮ ਫੁਹਾਰ ਉਛਾਲੀ ਏ। ਓ ਜਿਹੜਾ ਦਿਲ ਤੋਂ ਕੋਰਾ ਉਹਨੇ ਪ੍ਰੇਮ ਫੁਹਾਰ ਉਛਾਲੀ ਏ। ਓਏ ਸੱਜਣ ਜਿਨ੍ਹਾਂ ਦੇ ਕੋਲੇ ਨਹੀਂ, Ki Eid Te Ki Diwali ਏ।